ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਪੁਰਾਣੇ ਲੀਡਰ ਬੀਬੀ ਜਾਗੀਰ ਕੌਰ ਗਰੁੱਪ ਔਰ ਸੁਖਪਾਲ ਖਹਿਰਾ ਗੁਰੂ ਜੀ ਦੇ ਗਰੁੱਪ ਦੇ ਲੀਡਰ, ਚਾਰ ਪੰਜ ਦਿਨਾਂ ਤੋਂ ਪ੍ਰੋਸੈਸ ਚੱਲਦਾ ਪਿਆ ਸੀ ਕਿ ਬੇਗੋਵਾਲ 'ਚ ਜ਼ਰੂਰੀ ਨਹੀਂ ਕਿ ਪੰਜਾਬ ਜਾਂ ਜ਼ਿਲ੍ਹੇ ਲੈਵਲ ਤੇ ਕੋਈ, ਬੇਗੋਵਾਲ ਲੈਵਲ ਤੇ ਜਿਹੜੇ ਸਾਡੇ ਕਸਬੇ ਦੀ ਪੋਲਿਟਿਕਸ ਹੈ ਕਿ ਇਹਨਾਂ ਨੂੰ ਸਾਂਝੇ ਤੌਰ ਤੇ ਆਪਾਂ ਇਕੱਠੇ ਹੋ ਕੇ ਲੜੀਏ। ਤੇ ਇਹਦੇ ਵਿੱਚ ਰਿਸ਼ਪਾਲ ਸਿੰਘ ਬੱਚਾ ਜੀ, ਸ਼੍ਰੀਨਿਵਾਸ ਕੁੱਕੂ ਜੀ, ਸਾਡੇ ਪ੍ਰੋਫੈਸਰ ਜਸਵੰਤ ਸਿੰਘ ਜੀ, ਸੰਗਤ ਸਿੰਘ ਧਾਮਾ ਜੀ ਤੇ ਐਮਸੀ ਜਗਜੀਤ ਸਿੰਘ, ਸਾਰਿਆਂ ਦੀ ਮੀਟਿੰਗਾਂ ਹੋਈਆਂ। ਫਿਰ ਇਹਨਾਂ ਨੇ ਵਿਚਾਰ ਬਣਾਇਆ ਕਿ ਕਿਹੜੀ ਵੀ- ਸੀਟਾਂ ਤੇ ਸਹਿਮਤੀ ਹੋ ਸਕਦੀ ਹੈ। ਅੱਜ ਸਾਡੀ ਨੌਂ ਸੀਟਾਂ ਤੇ ਸਹਿਮਤੀ ਹੋ ਗਈ ਹੈ। ਚਾਰ ਸੀਟਾਂ ਤੇ ਫਾਈਟ ਹੋਏਗੀ, ਆਪਣੀ ਆਪਣੀ ਜਗ੍ਹਾ ਤੇ ਆਪਣੇ ਆਪਣੇ ਸਪੋਰਟਰਾਂ ਦੇ ਨਾਲ ਆਪਣੀ ਫਾਈਟ ਕਰਨਗੇ ਉਹ। ਤੇ ਨੌਂ ਸੀਟਾਂ ਤੇ ਸਾਡੀ ਸਹਿਮਤੀ ਹੋ ਗਈ, ਚਾਰ ਚ ਜਾਣਗੇ ਅਹ, ਸੁਖਪਾਲ ਜੀ ਦੇ ਗਰੁੱਪ ਨੂੰ ਤੇ ਪੰਜ ਸੀਟਾਂ ਤੇ ਬੀਬੀ ਜਾਗੀਰ ਕੌਰ ਦੇ ਗਰੁੱਪ ਨੂੰ ਸਪੋਰਟ ਕੀਤੀ ਜਾਏਗੀ।
ਕਿਵੇਂ ਦੇਖਦੇ ਹੋ ਜਿਹੜੀ ਇਲੈਕਸ਼ਨ ਹੈਗੀ ਹੈ, ਕਿਸ ਮੁੱਦੇ ਤੇ ਲੜੀ ਜਾ ਰਹੀ ਹੈ?
ਇਲੈਕਸ਼ਨ ਤਾਂ ਡਿਵੈਲਪਮੈਂਟ ਦੇ ਮੁੱਦੇ ਤੇ ਲੜੀ ਜਾਣੀ ਹੈ ਜੀ। ਤੇ ਸਾਰੇ ਹੀ ਪਿੰਡ ਵਿੱਚ ਹਵਾ ਬੜੀ ਅੱਛੀ ਹੈ ਕਿ ਬੜੀ ਸਮੂਥ ਚੱਲਦੀ ਪਈ ਹੈ ਇਲੈਕਸ਼ਨ, ਤੇ ਸਾਰੇ ਸੀਨੀਅਰ ਲੀਡਰਾਂ ਦੇ ਸਹਿਯੋਗ ਦੇ ਨਾਲ ਤੇ ਵਾਹਿਗੁਰੂ ਨੇ ਚਾਹਿਆ ਤੇ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਜਾਏਗੀ।
ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਤੁਸੀਂ ਦੇਖੇ ਹੋਏ ਨੇ ਆ, ਜਿਹੜਾ ਜਿੰਨੇ ਵੀ ਚਿਹਰੇ ਨੇ, ਕੋਈ ਨਵਾਂ ਚਿਹਰਾ ਨਹੀਂ ਹੈਗਾ, ਸਾਰੇ ਹੰਢਾਏ ਹੋਏ ਨੇ ਲੋਕਾਂ ਨੇ, ਕਿ ਜਿਹੜੇ ਲੋਕਾਂ ਦੇ ਕੰਮ ਆ ਸਕਦੇ, ਲੋਕਾਂ ਨੂੰ ਵੀ ਪਤਾ ਇਸ ਗੱਲ ਦਾ ਕਿਹੜੇ ਕੰਮ ਆ ਸਕਦੇ ਨੇ, ਕਿਹੜੇ ਨਹੀਂ ਆ ਸਕਦੇ। ਵੋਟਰ ਬਹੁਤ ਸਿਆਣਾ ਹੈ, ਵੋਟਰ ਆਪਣਾ ਬੜਾ ਸੋਚ ਸਮਝ ਕੇ ਫੈਸਲਾ ਲੈਣਗੇ ਤੇ ਸਾਡੀ ਟੀਮ ਨੂੰ ਪੂਰੀ ਨੂੰ ਜਿਤਾਉਣਗੇ।
ਤੇਰਾਂ ਵਾਰਡਾਂ ਦੇ ਵਿੱਚ ਕਿਹੋ ਜਿਹਾ ਮੁਕਾਬਲਾ ਹੋਵੇਗਾ?
ਬਹੁਤ ਰੋਚਕ ਮੁਕਾਬਲੇ ਹੋਣਗੇ ਜੀ। ਨੌਂ ਸੀਟਾਂ ਦੇ ਮੁਕਾਬਲਾ ਤੇ ਲਗਭਗ ਅਹ, ਜਦੋਂ ਦੋਨੋਂ ਟੀਮਾਂ ਚੱਲਣਗੀਆਂ ਤੇ ਬਹੁਤ ਈਜ਼ੀ ਹੋ ਜਾਏਗਾ। ਬਾਕੀ ਚਾਰਾਂ ਤੇ ਰੋਚਕ ਮੁਕਾਬਲੇ ਹੋਣਗੇ।
ਕਿੰਨੀਆਂ ਸੀਟਾਂ ਦਾ ਦਾਅਵਾ ਕਰਦੇ ਆ ਅੱਜ?
ਤੇਰਾਂ ਜ਼ੀਰੋ।
ਤੇਰਾਂ ਜ਼ੀਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੀ ਭਲਾਈ ਖਾਤਰ, ਪਿੰਡ ਦੀ ਤਰੱਕੀ ਖਾਤਰ ਅਸੀਂ ਬੀਬੀ ਜਾਗੀਰ ਕੌਰ ਦੀ ਪਾਰਟੀ ਤੇ ਖਹਿਰਾ ਸਾਹਿਬ ਦੀ ਪਾਰਟੀ ਮਿਲ ਕੇ ਇਲੈਕਸ਼ਨ ਲੜ ਰਹੇ ਹਾਂ। ਤਾਂ ਲੜ ਰਹੇ ਹਾਂ ਆਪਾਂ ਇਲੈਕਸ਼ਨ। ਜਿਹੜੇ ਆ ਬੁੱਚੜ ਜੇ ਆਏ ਨੇ ਇੱਥੇ, ਜਿਹੜੇ ਆਮ ਪਾਰਟੀ ਦੇ ਜੋ ਕਰ ਰਹੇ ਨੇ ਇਸ ਵੇਲੇ, ਆਪਾਂ ਸਾਰਿਆਂ ਦੇ ਸਾਹਮਣੇ, ਜੇ ਆਪਾਂ ਇਕੱਠੇ ਨਹੀਂ ਹੁੰਦੇ, ਆਪਾਂ ਭ੍ਰਿਸ਼ਟਾਚਾਰ ਨੂੰ ਖਤਮ ਨਹੀਂ ਕਰ ਸਕਦੇ। ਔਰ ਜੇ ਆਪਾਂ ਬੇਗੋਵਾਲ ਦੀ ਗੱਲ ਕਰ ਲਈਏ, ਅਸੀਂ ਅੱਜ ਤੱਕ ਜ਼ਿੰਦਗੀ 'ਚ ਇੱਦਾਂ ਕਦੀ ਰਿਸ਼ਵਤ ਨਹੀਂ ਦੇਖੀ। ਜੋ ਕੁਝ ਹੋ ਰਿਹਾ, ਆਪਾਂ ਜ਼ਬਾਨ ਨਹੀਂ ਕੀਤਾ ਜਾਂਦਾ। ਮੈਂ ਅਸੀਂ ਤੇ ਹੈਰਾਨ ਆ ਸੁਣ ਕੇ, ਬੰਦੇ ਸ਼ਰੇਆਮ ਤਿੰਨ ਤਿੰਨ ਹਿੱਸੇ ਵੰਡੀ ਜਾਂਦੇ ਨੇ ਇੱਥੇ। ਇਸ ਚੀਜ਼ ਨੂੰ ਸਫਾਈ ਕਰਨ ਵਾਸਤੇ ਆਪਾਂ ਸਾਰੇ ਰਲ ਕੇ ਪਿੰਡ ਦੀ ਬਿਹਤਰੀ ਵਾਸਤੇ ਆਪਣਾ ਜੋ ਫੈਸਲਾ ਹੋਇਆ, ਨੌ ਸੀਟਾਂ ਅਸੀਂ ਰਲ ਕੇ ਸਮਝੌਤਾ ਹੋਇਆ ਸਾਡਾ। ਚਾਰ ਸੀਟਾਂ ਦੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਪੰਜ ਸੀਟਾਂ ਦੇ ਬੀਬੀ ਜੀ ਦੇ ਇਲੈਕਸ਼ਨ ਲੜ ਰਹੇ ਨੇ। ਚਾਰ ਸੀਟਾਂ ਦੀ ਸਿੱਧੀ ਲੜਾਈ ਹੋਏਗੀ। ਮੈਨੂੰ ਆਸ ਹੈ ਕਿ ਤੇਰਾਂ ਜ਼ੀਰੋ ਦਾ ਰਿਜ਼ਲਟ ਆਏਗਾ। ਮੈਨੂੰ ਕੋਲੇ ਇੱਥੇ ਦੀ ਆਸ ਨਹੀਂ ਤੇਰਾਂ ਜ਼ੀਰੋ ਦੀ, ਮੈਂ ਸਾਡੇ ਜੇ ਹਲਕੇ 'ਚ ਚਾਰ ਪੈਂਦੀਆਂ ਨੇ ਕਮੇਟੀਆਂ, ਚਾਰਾਂ 'ਚ ਹੀ ਤੇਰਾਂ ਜ਼ੀਰੋ ਦੇ ਰਿਜ਼ਲਟ ਆਉਣਾ ਹੈਗਾ। ਤੇ ਮੈਂ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ, ਜੇ ਕੋਈ ਪਿੰਡ ਦਾ ਵਿਕਾਸ ਹੋਇਆ ਦੋਨਾਂ ਪਾਰਟੀਆਂ ਨੇ ਕੀਤਾ, ਇਹਨਾਂ ਤਿੰਨਾਂ ਸਾਲਾਂ 'ਚ ਬਗੈਰ ਰਿਸ਼ਵਤ ਤੋਂ ਕੱਖ ਨਹੀਂ ਕੀਤਾ। ਜੇ ਆਪਾਂ ਰਿਸ਼ਵਤ ਨੂੰ ਇਹਨਾਂ ਨੂੰ ਭਜਾਣਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇਲੈਕਸ਼ਨ ਲੜੀਏ, ਇਕੱਠੇ ਹੋ ਕੇ ਪੈ ਜਾਈਏ, ਵਾਰਡ ਵਾਰਡ ਪੂਰੀ ਕਮਾਂਡ ਸਾਂਭ ਲਈਏ ਕਿ ਜਿਹੜਾ ਆਪਾਂ ਮੈਦਾਨ ਤੇਰਾਂ ਜ਼ੀਰੋ ਨਾਲ ਫਤਿਹ ਹੋਵੇ।
ਆ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਕਿ ਸਾਰੇ ਭਰਾ ਇਕੱਠੇ ਹੋਏ ਆ ਤੇ ਵਧੀਆ ਕੰਮ ਵਾਸਤੇ ਇਕੱਠੇ ਹੋਏ ਆ, ਡਿਵੈਲਪਮੈਂਟ ਵਾਸਤੇ, ਵਿਕਾਸ ਵਾਸਤੇ ਇਕੱਠੇ ਹੋਏ ਆ। ਇਸ ਕਰਕੇ ਜਿਹੜਾ ਵੀ ਫੈਸਲਾ ਲਿਆ ਗਿਆ, ਇਹ ਬਹੁਤ ਵਧੀਆ ਫੈਸਲਾ ਹੈ। ਮਨ ਖੁ- ਬਹੁਤ ਖੁਸ਼ ਹੈਗਾ ਤੇ ਬਹੁਤ ਵੱਡੀ ਜਿੱਤ ਪ੍ਰਾਪਤ ਹੋਣੀ।
ਇਹ ਮਾਹੌਲ ਤੇ ਸਾਰਾ ਤੇਰਾਂ ਜ਼ੀਰੋ ਦਾ ਮੈਨੂੰ ਦਿਸ ਰਿਹਾ, ਪਰ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਜੋ ਇਸ ਵੇਲੇ ਭ੍ਰਿਸ਼ਟਾਚਾਰ ਦਾ ਦੌਰ ਚੱਲਦਾ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰਿਆਂ ਨੇ ਬੈਠ ਕੇ ਇੱਕ ਫੈਸਲਾ ਲਿਆ, ਜਿਹੜਾ ਕਿ ਉਹ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਰਪਸ਼ਨ ਨੂੰ ਤੇ ਨਸ਼ੇ ਨੂੰ ਨੱਥ ਪਾਉਣ ਵਾਸਤੇ ਅੱਜ ਇਹ ਸੰਕਲਪ ਲਿਆ ਵੀ ਅਸੀਂ ਦੋਨੇ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਕੇ ਪਿੰਡ ਦੀ ਬਿਹਤਰੀ ਦੇ ਲਈ ਅਸੀਂ ਇਕੱਠੇ ਹੋਏ ਹਾਂ ਔਰ ਆਸ ਕਰਦੇ ਹਾਂ ਵੀ ਅਸੀਂ ਸਾਰਿਆਂ ਨੇ ਇਸ ਮਿਸ਼ਨ ਨੂੰ ਕਾਮਯਾਬ ਕਰਨਾ ਵਾ ਔਰ ਇਹਦੇ ਤਹਿਤ ਬੇਗੋਵਾਲ ਦਾ ਵਿਕਾਸ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜਿਹੜਾ ਇਕੱਠ ਹੋਇਆ ਨਾ, ਉਹ ਬਹੁਤ ਵਧੀਆ ਹੈ। ਸਾਰੀ ਦੁਨੀਆ ਚਾਹੁੰਦੀ ਏ, ਖੁਸ਼ ਹੈ ਪੂਰੇ, ਜਿੰਨ ਕਿ ਇਲਾਕਾ ਪੂਰਾ ਖੁਸ਼ ਹੋ ਜਾਂਦਾ ਹੈ ਇਹਨਾਂ ਗੱਲਾਂ ਤੋਂ ਕਿ ਐਵੇਂ ਦੀਆਂ ਇਲੈਕਸ਼ਨਾਂ ਤੋਂ ਫਾਈਟ ਨਹੀਂ ਹੋਣੀ ਚਾਹੀਦੀ। ਇਹ ਪਿੰਡ ਦੀਆਂ ਘਰੇਲੂ ਇਲੈਕਸ਼ਨਾਂ ਨੇ, ਇੱਥੇ ਸਾਰੇ ਭਰਾ ਇਕੱਠੇ ਹੋ ਕੇ ਤੇ ਸਾਂਝ ਨਾਲ ਸਾਰੇ ਕੰਮ ਕਰਨ। ਔਰ ਮੇਰੀ ਵਾਰਡ ਦਾ ਇਕੱਲੀ ਦਾ ਨਹੀਂ ਹੋਇਆ ਸਰਬਸੰਮਤੀ, ਬਾਕੀ ਸਾਰੀਆਂ ਦੀ ਹੋ ਗਈ ਏ। ਤੇ ਮੈਂ ਤੇ ਇਹੀ ਕਵਾਂਗਾ ਵੀ ਸਾਰੇ ਬੰਦੇ ਵੱਧ ਤੋਂ ਵੱਧ ਨੇ, ਜਿਹੜਾ ਉਹਨੂੰ ਪਸੰਦ ਕਰਦਾ ਉਹਨੂੰ ਵੋਟ ਪਾਵੇ, ਜਿਹੜਾ ਮੈਨੂੰ ਪਸੰਦ ਕਰਦਾ ਮੈਨੂੰ ਕ- ਪਾਵੇ, ਮੇਰੇ ਕੰਮਾਂ ਨੂੰ ਦੇਖ ਕੇ ਵੋਟ ਪਾਈ ਜਾਵੇ। ਮੈਂ ਇਹੀ ਸਾਰੇ ਆ ਕੇ ਬੇਨਤੀ ਕਰਨਾ ਕਿ ਸਾਰੇ ਰਲ ਮਿਲ ਕੇ ਵਧੀਆ ਕਮੇਟੀ ਬਣਾਓ।
ਜਿਹੜਾ ਸਮਝੌਤਾ ਹੋਇਆ, ਅਸੀਂ ਇਹਦੇ ਨਾਲ ਬਿਲਕੁਲ ਖੁਸ਼ ਹਾਂ ਕਿ ਚਲੋ ਪਿੰਡ ਦੀ ਬਿਹਤਰੀ ਵਾਸਤੇ ਸਭ ਦੋਵੇਂ ਪਾਰਟੀਆਂ ਸਮਝੌਤਾ ਕਰਕੇ ਇਲੈਕਸ਼ਨ ਲੜ ਰਹੀਆਂ, ਪਰ ਅਸੀਂ ਇਹ ਤਿੰਨ ਖੜੇ ਹਾਂ, ਸਾਡੇ ਤਿੰਨਾਂ ਦਾ ਸਮਝੌਤਾ ਨਹੀਂ ਹੋਇਆ, ਬਾਕੀ ਸਾਰੇ ਤੇ ਹੋ ਗਿਆ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹਦਾ ਕਿਤੇ ਮਨ ਕਰਦਾ ਜਿਹਦਾ ਉਹਨੂੰ ਵੋਟ ਪਾਈ ਜਾਵੇ, ਜਿਹਦੇ ਕੰਮਾਂ ਨੂੰ ਵੇਖ ਕੇ ਜੇ ਮੈਂ ਕੰਮ ਕੀਤੇ ਨੇ ਤਾਂ ਮੈਨੂੰ ਵੋਟ ਪਾਈ ਜਾਵੇ। ਬਸ ਇਸ ਟਾਈਮ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਮਾਹੌਲ ਹੈ।
ਇਸ ਟਾਈਮ ਲੋਕਾਂ 'ਚ ਕੀ ਮਾਹੌਲ ਦੇਖਣ ਨੂੰ ਮਿਲ ਰਿਹਾ?
ਪਿਛਲੇ ਪੰਦਰਾਂ ਸਾਲ ਤੋਂ ਅਸੀਂ ਪਰਿਵਾਰ 'ਚ ਕੰਮ ਕਰ ਰਹੇ ਪਏ ਹਾਂ। ਬਹੁਤ ਕਿਰਪਾ ਬਾਬੇ ਸੱਚੇ ਪਾਤਸ਼ਾਹ ਦੀ, ਬਹੁਤ ਸਾਰੇ ਪਰਿਵਾਰ ਮੇਰੇ ਨਾਲ ਤੁਰੇ ਨੇ।